ਸ਼ਹੀਦਾਂ ਦੀ ਧਰਤੀ ਦੇ ਉੱਤੇ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਪਹੁੰਚੀਆਂ ਹੋਈਆਂ ਸੰਗਤਾਂ ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਕੁ ਸੁਨੇਹੇ ਦੇਣੇ ਆ ਆਪਣੀ ਕੌਮ ਨੂੰ, ਆਪਣੇ ਪੰਜਾਬੀਆਂ ਨੂੰ। ਇਹਨਾਂ ਸੁਨੇਹਿਆਂ ਨੂੰ ਆਪਾਂ ਸੁਣ ਕੇ, ਇਹਨਾਂ ਗੱਲਾਂ ਬਾਤਾਂ ਨੂੰ ਸੁਣ ਕੇ ਛੱਡ ਜਾਂਦੇ ਆ। ਜਿੰਨਾ ਚਿਰ ਅਸੀਂ ਅਮਲੀ ਜਾਮਾ ਨਹੀਂ ਪਹਿਨਾਉਂਦੇ, ਸਾਡਾ ਬਹੁਤ ਵੱਡਾ ਨੁਕਸਾਨ ਤੇ ਘਾਣ ਹੋ ਰਿਹਾ। ਪਹਿਲਾ ਸੁਨੇਹਾ ਦੇਣ ਤੋਂ ਪਹਿਲਾਂ ਮੈਂ ਥੋੜਾ ਜਿਹਾ ਇਤਿਹਾਸ ਦੇ ਵਿੱਚ ਜਾਣਾ ਚਾਹੁੰਦਾ। ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਾਂ ਹੁਣ ਤੱਕ ਸੁਣਦੇ ਆਏ ਆ ਕਿ ਛੋਟੀਆਂ ਛੋਟੀਆਂ ਜਿੰਦਾਂ ਨੇ ਕੁਰਬਾਨੀਆਂ ਕਰਕੇ ਆਪਣੇ ਆਪ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਸੀ। ਉਹਨਾਂ ਦੀ ਸ਼ਹੀਦੀ ਯਕਦਮ ਨਹੀਂ ਹੋਈ ਵੀ ਇੱਕ ਦਿਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਮਿਰਚਾਂ ਵਾਲੀਆਂ ਬੋਰੀਆਂ 'ਚ ਵੀ ਪਾਇਆ ਗਿਆ। ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਰੋਜ਼ ਪੇਸ਼ੀਆਂ ਪੈਂਦੀਆਂ ਸੀ ਤਾਂ ਤਰ੍ਹਾਂ ਤਰ੍ਹਾਂ ਦੇ ਲਾਲਚ, ਬਹਿਕਾਵੇ ਤੇ ਡਰਾਵੇ ਬਹੁਤ ਕੁਝ ਉਹਨਾਂ ਨਾਲ ਹੁੰਦਾ ਰਿਹਾ। ਪਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਅਸੀਂ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਉਹਨਾਂ ਯੋਧਿਆਂ ਨੇ, ਉਹਨਾਂ ਸ਼ਹੀਦਾਂ ਨੇ, ਉਹਨਾਂ ਸੂਰਮਿਆਂ ਨੇ ਨਾ ਕੌਮ ਨੂੰ ਕੋਈ ਲਾਗ ਲੱਗਣ ਦਿੱਤੀ ਤੇ ਨਾ ਆਪਣੇ ਦਾਦੇ ਤੇ ਆਪਣੇ ਪਿਓ ਦੀ ਪੱਗ ਨੂੰ ਕੋਈ ਦਾਗ ਲੱਗਣ ਦਿੱਤਾ। ਅੱਜ ਦੇ ਹਾਲਾਤ ਮੈਂ ਦੇਖਦਾ, ਸਾਡੇ ਨੌਜਵਾਨ ਬਾਹਰਲੇ ਮੁਲਕਾਂ ਚਲੇ ਗਏ ਆ, ਪੰਜਾਬ ਦਿਨੋਂ ਦਿਨ ਖਾਲੀ ਹੁੰਦਾ ਜਾਂਦਾ ਹੈ।
ਜਦੋਂ ਇੱਧਰ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ, ਕਿਸੇ ਨੌਜਵਾਨ ਦਾ ਬਾਪ ਮਰ ਜਾਂਦਾ ਜਾਂ ਦਾਦਾ ਮਰ ਜਾਂਦਾ, ਤਾਂ ਉਧਰਲੀ ਧਰਤੀ ਤੇ ਬੈਠਾ ਨੌਜਵਾਨ ਕਹਿ ਦਿੰਦਾ ਹੈ ਕਿ ਮੈਥੋਂ ਨਹੀਂ ਆਇਆ ਜਾਣਾ, ਤੁਸੀਂ ਸੰਸਕਾਰ ਕਰ ਦਿਓ, ਤੁਸੀਂ ਭੋਗ ਪਾ ਦਿਓ। ਜੇ ਅਸੀਂ ਇਹ ਧਰਤੀ ਨੂੰ ਛੱਡ ਕੇ ਜਾਣਾ ਸੀ ਤਾਂ ਕੀ ਲੋੜ ਸੀ ਇੱਥੇ ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਆਪਣੇ ਆਪ ਨੀਹਾਂ ਵਿੱਚ ਚਿਣਵਾਉਣ ਦੀ? ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਰਿਵਾਰ ਕੁਰਬਾਨ ਕਰਨ ਦੀ ਤੇ ਆਪਣੇ ਆਪ ਨੂੰ ਕੁਰਬਾਨ ਕਰਨ ਦੀ? ਕੀ ਲੋੜ ਸੀ ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਵਿੱਚ ਆਪਣਾ ਸੀਸ ਦੇਣ ਦੀ ਜਾ ਕੇ? ਕੀ ਲੋੜ ਸੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬੈਠਣ ਦੀ? ਕੀ ਲੋੜ ਸੀ ਫਿਰ ਸਾਨੂੰ ਉਹ ਦਸ ਲੱਖ ਬੰਦਾ ਮਰਵਾਉਣ ਦੀ ਜਿਹੜਾ ਸੰਤਾਲੀ ਦੇ ਵਿੱਚ ਵੱਢਿਆ ਟੁੱਕਿਆ ਗਿਆ? ਕੀ ਲੋੜ ਸੀ ਫਿਰ ਸਾਨੂੰ ਉਹ ਘੱਲੂਘਾਰਿਆਂ ਦੀ, ਉਹਨਾਂ ਜੰਗਾਂ ਦੀ, ਯੁੱਧਾਂ ਦੀ, ਜਿਨ੍ਹਾਂ ਦੇ ਵਿੱਚ ਸਾਡਾ ਲੱਖਾਂ ਦੀ ਗਿਣਤੀ 'ਚ ਨੁਕਸਾਨ ਹੋਇਆ ਤੇ ਮੁਣਾ ਮੋਈ ਖੂਨ ਡੁੱਲਿਆ? ਜੇ ਅਸੀਂ ਆਪਣੀ ਧਰਤੀ ਨੂੰ ਬੇਦਾਵਾ ਲਿਖ ਕੇ ਜਾਣਾ ਸੀ, ਆਪਣੀ ਧਰਤੀ ਤੋਂ ਭਗੌੜੇ ਹੋ ਕੇ ਜਾਣਾ ਸੀ, ਤਾਂ ਫਿਰ ਕੋਈ ਲੋੜ ਨਹੀਂ ਸੀ। ਅੱਜ ਇੱਥੇ ਬਹੁਤੇ ਬਾਹਰੋਂ ਐਨ ਆਰ ਆਈ ਮੱਥਾ ਟੇਕਣ ਆਉਂਦੇ ਆਪਣੇ ਜਵਾਕਾਂ ਨੂੰ ਲੈ ਕੇ। ਇਹ ਮੈਂ ਦੇਖਦਾ ਸ਼ਰਧਾ ਬਹੁਤ ਘਟ ਗਈ। ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਵੀ ਮੇਲੇ ਬਣਾ ਲਿਆ। ਮੇਲਿਆਂ ਦੇ ਰੂਪ 'ਚ ਲੋਕ ਆਉਂਦੇ ਆ। ਕੱਲ ਮੈਂ ਇੱਕ ਬੀਬੀ ਦੀ ਇੰਸਟਾਗ੍ਰਾਮ ਤੇ ਰੀਲ ਦੇਖ ਰਿਹਾ, ਜਿਹੜੀ ਇੱਥੇ ਗੁਰੂ ਘਰ ਖੜ ਕੇ ਚੂੜੇ ਪਾ ਕੇ, ਬਿੰਦੀਆਂ ਸੁਰਖੀਆਂ ਲਾ ਕੇ, ਟੌਰ ਟਪੱਲਾ ਕੱਢ ਕੇ ਤੇ ਰੀਲਾਂ ਬਣਾ ਕੇ ਪਾਈਆਂ ਜਾ ਰਹੀਆਂ ਨੇ। ਅਸੀਂ ਦਿਖਾਵੇ 'ਚ ਬਹੁਤ ਆ, ਅਸੀਂ ਕਿਰਦਾਰ ਤੋਂ ਡਿੱਗ ਚੁੱਕੇ ਆ। ਜਿਹੜੀ ਧਰਤੀ ਨੂੰ ਅੱਜ ਖਾਲੀ ਕਰਕੇ ਜਾ ਰਹੇ ਹੋ, ਭੱਜ ਰਹੇ ਹੋ, ਇਹ ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਆ ਉਹਨੂੰ ਕਿਸੇ ਨਾ ਕਿਸੇ ਨੇ ਭਰਨਾ ਹੀ ਹੁੰਦਾ। ਅਸੀਂ ਜਵਾਕ ਵੀ ਕੱਲਾ ਕੱਲਾ ਜੰਮਣ ਲੱਗੇ, ਉਹ ਜਾਂ ਚਿੱਟੇ ਦੀ ਭੇਂਟ ਚੜ ਰਿਹਾ ਤੇ ਜਾਂ ਬਾਹਰਲੇ ਮੁਲਕਾਂ ਨੂੰ ਭੱਜ ਰਿਹਾ ਤੇ ਜਾਂ ਫਿਰ ਜਿਵੇਂ ਪੀਲੀਭੀਤ ਦੇ ਵਿੱਚ ਸਾਡੇ ਤਿੰਨ ਨੌਜਵਾਨ, ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਇੱਥੋਂ ਚੱਕ ਕੇ ਲਿਜਾ ਕੇ, ਉਹ ਪਰਿਵਾਰ ਸਾਹਮਣੇ ਆਇਆ ਹੋਣਾ ਕਿ ਸਾਡੇ ਜਵਾਕਾਂ ਦੇ ਗੋਲੀਆਂ ਨਹੀਂ ਮਾਰੀਆਂ, ਸਾਡੇ ਜਵਾਕਾਂ ਨੂੰ ਕੁੱਟ ਕੇ ਮਾਰਿਆ ਗਿਆ। ਆਪਾਂ ਪਹਿਲਾਂ ਵੀ ਦੇਖਿਆ, ਸਾਡੇ ਨੌਜਵਾਨਾਂ ਨੂੰ ਇੱਥੋਂ ਫੜਦੇ ਆ, ਕਿਸੇ ਨੂੰ ਐਮਪੀ ਲਿਜਾ ਕੇ, ਕਿਸੇ ਨੂੰ ਬੰਗਾਲ ਲਿਜਾ ਕੇ, ਕਿਸੇ ਨੂੰ ਯੂਪੀ ਲਿਜਾ ਕੇ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤਾ ਜਾਂਦਾ। ਦੁੱਖ ਦੀ ਗੱਲ ਹੈ ਕਿ ਸਾਡੀਆਂ ਪੰਥਕ ਧਿਰਾਂ ਸਾਡੇ ਆਗੂ ਸਾਹਿਬਾਨ, ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸ਼੍ਰੋਮਣੀ ਕਮੇਟੀਆਂ ਸਾਰੇ ਚੁੱਪ ਨੇ। ਸਿਆਸੀ ਧਿਰਾਂ ਤਾਂ ਸਾਰੀਆਂ ਰਲੀਆਂ ਹੋਈਆਂ ਨੇ, ਚਾਹੇ ਸੱਤਾ 'ਚ ਬੈਠੇ ਆ ਤੇ ਚਾਹੇ ਸੱਤਾ ਤੋਂ ਬਾਹਰ ਹੈ, ਪਰ ਸਾਡਾ ਦੁਖਾਂਤ ਇਹੀ ਆ ਵੀ ਅਸੀਂ ਇਹਨਾਂ ਝੂਠੇ ਮੁਕਾਬਲਿਆਂ ਦੇ ਉੱਤੇ ਬੋਲ ਨਹੀਂ ਰਹੇ। ਉਹੀ ਅੱਸੀ ਨੱਬੇ ਦਾ ਦੌਰ ਦੁਬਾਰਾ ਸ਼ੁਰੂ ਹੋਇਆ। ਅੱਜ ਹੀ ਮੈਂ ਗੱਡੀ 'ਚ ਬੈਠਾ ਆਉਂਦਾ, ਤਿੰਨ ਖਬਰਾਂ ਪੜ੍ਹ ਕੇ ਆਇਆ, ਤਿੰਨ ਅੱਜ ਦੀਆਂ ਤੜਕੇ ਦੀਆਂ, ਕਿ ਤਿੰਨ ਐਨਕਾਊਂਟਰ ਪੰਜਾਬ ਦੇ ਵਿੱਚ ਹੋਰ ਹੋਏ ਨੇ। ਕਿਸੇ ਦੇ ਲੱਤ 'ਚ ਗੋਲੀ ਮਾਰਦੇ ਆ, ਕਿਸੇ ਦੇ ਬਾਂਹ 'ਚ ਮਾਰਦੇ ਆ, ਕਿਸੇ ਦੇ ਢਿੱਡ 'ਚ ਮਾਰਦੇ ਆ। ਸਾਡੀ ਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ ਹੈ। ਇਹ ਸਾਨੂੰ ਸਮਝਣਾ ਪੈਣਾ ਹੈ ਕਿ ਸਾਡੇ ਉੱਤੇ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਹੋਣਾ ਹੈ। ਅਗਲਾ ਸੁਨੇਹਾ ਸੁਣ ਲਿਓ।